ਹਾਂਜੀ ਕਿਸਾਨ ਵੀਰੋ, ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਆ ਤੁਹਾਡਾ Rajsandhu Farming ਦੇ ਵਿੱਚ। ਅੱਜ ਕਿਸਾਨ ਵੀਰੋ ਪਹੁੰਚੇ ਆ ਪਿੰਡ ਸੁਰਸਿੰਘ, ਤਹਿਸੀਲ ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ। ਵੀਰ ਗੁਰਲਾਲ ਦੇ ਕੋਲ ਆਏ ਆ। ਸੋ ਜਿੱਦਾਂ ਕਿ ਸਾਰੇ ਭਰਾਵਾਂ ਨੂੰ ਪਤਾ ਹੀ ਆ ਦੋਸਤੋ, ਅਪਡੇਟ ਜਿਹੜੀ ਆਪਾਂ ਤੁਹਾਨੂੰ ਦੂਜੇ ਤੀਜੇ ਦਿਨ ਜਿਹੜੀ ਇਸ ਘਰੋਂ ਦਿੰਦੇ ਰਹੀਦਾ। ਸੇਲ ਪਰਚੇਜ ਦਾ ਕੰਮ ਆ, ਪਸ਼ੂ ਵਪਾਰ ਦਾ ਕੰਮ ਆ, ਵਿਕਰੀ ਵਾਲੇ ਪਸ਼ੂ ਆਉਂਦੇ ਰਹਿੰਦੇ ਆ ਇਸ ਕਿੱਲੇ ਦੇ ਉੱਪਰ। ਅੱਜ ਇਸ ਵੀਡੀਓ ਦੇ ਵਿੱਚ ਟੋਟਲ ਤੁਹਾਨੂੰ 3 ਨਗ ਦਿਖਾਉਣੇ ਆ, ਠੀਕ ਆ ਜੀ। ਨਗ ਜਿਹੜੇ ਦੋਸਤੋ ਬੇਸ਼ੱਕ ਕੋਈ 3 4 3 4 ਦਾ ਆਂਕੜਾ ਹੀ ਹੁੰਦਾ, ਪਸ਼ੂ ਚੰਗੇ ਹੁੰਦੇ ਆ, ਠੀਕ ਹੈ ਜੀ, ਸਾਫ ਸੁਥਰੇ ਪਸ਼ੂ ਹੁੰਦੇ ਆ। ਤੇ ਕੋਈ ਵੀ ਮੇਰਾ ਵੀਰ ਖਰੀਦਦਾਰ ਆ ਰਿਹਾ, ਠੀਕ ਹੈ ਜੀ, ਪਸ਼ੂ ਖਰੀਦਣ, ਜਿਹੜੇ ਪਸ਼ੂ ਸੂਏ ਤੁਹਾਨੂੰ ਦਿਖਾਵਾਂਗੇ, 2 ਟਾਈਮ 3 ਟਾਈਮ ਚੋ ਕੇ ਤਸੱਲੀ ਕਰਨੀ ਤੁਹਾਡਾ ਫਰਜ਼ ਬਣਦਾ। ਆਪਣਾ ਹੱਕ ਸਮਝ ਕੇ ਜਿਹੜੀ ਦੋਸਤੋ ਤਸੱਲੀ ਉਹ ਜ਼ਰੂਰ ਕਰ ਲਿਓ, ਠੀਕ ਆ। ਇੱਕ ਵੈੜ ਤੁਹਾਨੂੰ ਗੱਭਣ ਦਿਖਾਵਾਂਗੇ ਆਪਾਂ, ਪੂਰੀ ਤਿਆਰੀ ਵਾਲੀ ਆ। ਸਾਹੀਵਾਲ ਦੋਸਤੋ ਕਰਾਸ ਅੰਗ ਦੇ ਵਿੱਚ ਵੈੜ ਆ, ਬਹੁਤ ਖੂਬਸੂਰਤ ਕੁਆਲਿਟੀ ਦੇ ਵਿੱਚ, ਅਡਰ ਉਡਰ ਦੀ ਕੁਆਲਿਟੀ ਚੰਗੀ ਆ, ਠੀਕ ਆ ਜੀ। ਇਹ 3 ਨਾਗ ਨੇ, ਪੂਰੇ ਠੰਡੇ ਧੀਰੇ ਆ, ਸੀਲ ਸਾਊ ਆ, 2 ਝੋਟੀਆਂ ਨੇ, ਇਹ ਵੀ ਸੱਜਰਾਂ ਤਾਜ਼ੀਆਂ ਸੂਈਆਂ ਨੇ। ਇੱਕ ਵੈੜ ਜਿਹੜੀ ਆ ਗੱਭਣ ਆ, ਇਹ ਕੁਝ ਕੁ ਦਿਨਾਂ ਤੱਕ ਸੂਪੂਗੀ, ਠੀਕ ਆ ਜੀ। ਆਓ ਕਰਦੇ ਆ ਗੱਲਬਾਤ ਗੁਰਲਾਲ ਵੀਰ ਦੇ ਨਾਲ। ਅੱਜ 6 ਸਤੰਬਰ ਦੋਸਤੋ ਤਰੀਕ ਤੁਸੀਂ ਨੋਟ ਕਰ ਲਓ, ਸਮਾਂ ਕੋਈ ਸ਼ਾਮ ਦੇ 5:30 ਪੌਣੇ 6 ਵਜੇ ਦਾ। ਆਜੋ ਜੀ, ਕਰਦੇ ਆ ਗੱਲਬਾਤ। ਗੁਰਲਾਲ ਵੀਰੇ, ਸਭ ਤੋਂ ਪਹਿਲਾਂ ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਸੰਧੂ ਸਾਹਿਬ ਜੀ, ਠੀਕ ਠਾਕ ਜੀ?
ਬੜੇ ਵਧੀਆ ਗੁਰਲਾਲ, ਠੀਕ ਠਾਕ ਵੀਰੇ?
ਹਾਂਜੀ ਵਧੀਆ, ਕਿਰਪਾ ਵਾਹਿਗੁਰੂ ਦੀ, ਚੜ੍ਹਦੀ ਕਲਾ ਜੀ।
ਠੀਕ ਹੈ ਵੀਰੇ। ਗੁਰਲਾਲ, ਹੋਰ ਕਿਵੇਂ, ਸੁੱਖ ਸ਼ਾਂਤੀ?
ਐ ਬੜੀ ਕਿਰਪਾ ਮਹਾਰਾਜ ਬਾਪੂ ਦੀਪ ਸਿੰਘ ਦੀ ਸੰਧੂ ਸਾਹਿਬ।
ਚਲੋ ਬਹੁਤ ਵਧੀਆ ਗੱਲ ਆ।
ਹਾਂਜੀ ਹਾਂਜੀ ਜੀ ਜੀ।
ਲੈ ਵੀ ਗੁਰਲਾਲ ਵੀਰੇ, ਉਹਦੇ ਵੀ ਨਾਗ ਆਪਾਂ ਦੋ ਤਿੰਨ ਕੁ ਪਾਏ ਸੀ ਪਰਸੋਂ ਚੌਥ ਦੀ ਗੱਲ ਆ।
ਸੰਧੂ ਸਾਹਿਬ ਸ਼ੌਟਾਂ ਤੇ ਵੇਖ ਗਿਆ ਮਾਲ, ਬੜੇ ਭੈਣ ਭਰਾਵਾਂ ਨੇ ਫੋਨ ਕੀਤਾ, ਚਲੋ ਮਹਾਰਾਜ ਦੀ ਬੜੀ ਕਿਰਪਾ, ਐਵੇਂ ਕਾਹਤੋਂ ਆਪਾਂ ਕਹੀਏ ਵੀ ਨਹੀਂ ਆ।
ਠੀਕ ਹੈ ਵੀਰੇ। ਹਾਂਜੀ
ਚਲੋ ਆਪਣੇ ਭਾ ਚੰਗੇ ਆ ਸੰਧੂ ਸਾਹਿਬ, ਨਾਲੇ ਮਾਲ ਚੰਗਾ ਹੁੰਦਾ, ਉਸ ਵੇਲੇ ਵੇਖ ਜਾਂਦਾ ਮਹਾਰਾਜ ਦੀ ਮਿਹਰ।
ਹਾਂ, ਬਿਲਕੁਲ ਬਿਲਕੁਲ।
ਹਾਂਜੀ ਹਾਂਜੀ।
ਲੈ ਵੀ ਗੁਰਲਾਲ ਵੀਰੇ, ਅੱਜ ਤਿੰਨ ਹੀ ਨਾਗ ਆ ਆਪਣੇ ਕੋਲ, ਦੋ ਝੋਟੀਆਂ ਆ ਗਈਆਂ ਤੇ ਇੱਕ ਵੈੜ ਸਾਹੀਵਾਲ ਆ ਗਈ ਆ।
ਹਾਂਜੀ ਸੰਧੂ ਸਾਹਿਬ, ਇਹ ਸਾਹੀਵਾਲ ਅਜੇ 5-4 ਦਿਨ ਲੈ ਜੂ, ਹਫਤਾ ਵੀ ਲੈ ਜੇ, ਗੱਲ ਵੱਖਰੀ ਆ।
ਠੀਕ ਹੈ ਜੀ।
ਹਾਂਜੀ, ਆਹ ਮੈਂ ਤੀਜਾ ਸੂਆ ਸੂਈ ਆ, 5-4 ਦਿਨ ਹੋ ਗਏ ਸੂਈ ਨੂੰ।
ਹਾਂਜੀ।
ਇਹ ਥੱਲੇ 10 ਕਿਲੋ ਖੁੱਲਾ ਡੁੱਲਾ, ਕੋਈ ਬੌਲਾ ਲਾ ਲੇ, ਕੋਈ ਦੁੱਧ ਲਾ ਲੇ ਜੀ, ਆਪਦੀ ਸਮਝ ਲਾਵੇ।
ਅੱਛਾ ਜੀ,
ਦੁੱਧ 14-15 ਕਿਲੋ ਵਾਲੀ ਮੈਂ ਆਪਾਂ 10 ਕਿਲੋ ਦੀ ਖੁੱਲੇ ਦੀ ਗਰੰਟੀ ਦਿੰਨੇ। ਕੋਈ ਭਲਾ ਆਪਣੇ ਘਰ ਦੋ ਡੰਗ ਚੋਵੇ, ਭਲਾ ਕੋਈ ਤਰ੍ਹਾਂ ਮੰਗਾ ਕੇ ਆਪਦੇ ਘਰ ਤਸੱਲੀ ਕਰਕੇ ਦੇ ਦੇ ਪਏ।
ਠੀਕ ਆ ਜੀ, ਠੀਕ ਆ।
ਹਾਂਜੀ ਸੰਧੂ ਸਾਹਿਬ। ਹਾਂਜੀ।
ਲਓ ਵੀ ਦੋਸਤੋ, ਠੀਕ ਆ ਜੀ। ਸੋ ਦੋ ਨਾਗ ਆ ਜਿਹੜੇ ਬਿਲਕੁਲ ਸੱਜਰ ਤਾਜ਼ੇ ਸੂਏ ਆ, ਤੇ ਬਾਕੀ ਪਸ਼ੂ ਤੁਹਾਨੂੰ ਦਿਖਾ ਦਿੰਦੇ ਆ ਦੋਸਤੋ। ਕੱਲੇ ਕੱਲੇ ਪਸ਼ੂ ਦੀ ਡਿਟੇਲ ਆਪਾਂ ਲੈਣੀ ਸਟਾਰਟ ਕਰਦੇ ਆ। ਇੱਧਰ ਪਹਿਲੇ ਨੰਬਰ ਤੋਂ ਝੋਟੀ ਤੋਂ ਇੱਥੋਂ ਸਟਾਰਟ ਕਰਦੇ ਆ, ਠੀਕ ਆ ਜੀ। ਤਾਜੀ ਸੱਜਰ ਸੂਈ ਆ। ਸੋ ਵੇਰਵਾ ਸਾਰਾ ਮੇਰਾ ਵੀਰਾਂ ਨੂੰ ਮਿਲੂਗਾ, ਠੀਕ ਆ ਜੀ। ਐਂਡ ਤੱਕ ਵੀਡੀਓ ਜ਼ਰੂਰ ਦੇਖਿਆ ਕਰੋ, ਸਕਿਪ ਨਾ ਕਰਿਆ ਕਰੋ, ਪੂਰੀ ਵੀਡੀਓ ਕੰਟੀਨਿਊਸ ਦੇਖਿਆ ਕਰੋ ਤੇ ਕੱਲੀ ਕੱਲੀ ਜਾਣਕਾਰੀ, ਕੱਲੀ ਕੱਲੀ ਗੱਲ, ਪੁਆਇੰਟ ਜਿਹੜੀ ਤੁਹਾਨੂੰ ਸਮਝ ਆ ਜਾਊਗੀ। ਲੈ ਵੀ ਗੁਰਲਾਲ, ਸੂਆ ਕਿੰਨਵਾਂ ਸੂਈ ਹੈ ਵੀਰੇ?
ਇਹ ਸੰਧੂ ਸਾਹਿਬ ਤੀਜਾ ਸੂਆ ਮੈਂ ਸੂਈ ਆ, ਦੂਜੇ ਸੂਏ ਦਾ ਰਿਕਾਰਡ ਰਿਹਾ 13-14 ਕਿਲੋ ਦਾ।
ਹਾਂਜੀ ਠੀਕ ਹੈ ਜੀ, ਠੀਕ ਹੈ ਜੀ,
ਹਾਂਜੀ, ਪਿੰਡੋਂ ਮੈਂ ਲਈ ਆਪਣਿਓ। ਤੇ ਦੁੱਧ ਚਲੋ ਆਪਾਂ ਐਵੇਂ ਕਹਿ ਦਈਏ ਨੇ 16-17 ਦਿਨਾਂ 14-15 ਕਿਲੋ ਦੁੱਧ ਖੁੱਲਾ ਹੀ ਦੇ ਜੂ, 10 ਕਿਲੋ ਦੀ ਕੋਈ ਧਾਰ ਨਾ ਮਾਰੇ ਸੰਧੂ ਸਾਹਿਬ, ਭਲਾ ਕੋਈ ਤਿੰਨ ਡੰਗ ਚੋਲੇ ਜੀ।
ਠੀਕ ਹੈ ਜੀ।
ਹਾਂਜੀ ਸੰਧੂ ਸਾਹਿਬ, ਅੱਜ ਚੌਥਾ ਪੰਜਵਾਂ ਦਿਨ ਹੀ ਆ, ਉਹ ਕੱਟਾ ਇਹਦੇ ਮਗਰ।
ਅੱਜ ਦਿਨ ਕਿੰਨੇ ਦੱਸੇ? ਲਓ ਵੀ ਚੌਂ ਪੰਜਾਂ ਦਿਨਾਂ ਦੀ ਸੂਈ ਆ, ਮਗਰ ਕੱਟਾ। ਬੌਲਾ ਕਿੰਨਾ, 9-10 ਕਿਲੋ ਆ?
ਸੰਧੂ ਸਾਹਿਬ ਖੁੱਲਾ ਹੀ ਹੋਊਗਾ ਤੇ ਹੋਊਗਾ ਬਾਹਰ ਦਾ, ਪਰ ਕੋਈ 10 ਕਿਲੋ ਕਰਕੇ ਲਵੇ ਜੀ।
ਠੀਕ ਹੈ ਜੀ। ਬਾਕੀ ਕੱਦ ਕਾਠ ਚੰਗਾ ਹਨਾ।
ਹਾਂਜੀ ਸੰਧੂ ਸਾਹਿਬ, ਵੱਡੀ ਮੈਂ ਆ ਪੂਰੀ ਤਾਂ ਵੇਖੋ, ਕਰਮਾਂ ਵਾਲੀ ਮੇਰੇ ਸਿਰ ਤੇ ਆਉਂਦੀ ਆ।
ਲਓ ਜੀ, ਹਾਂ ਲਓ ਜੀ, ਕੱਦ ਕਾਠ ਦੋਸਤੋ ਸੋਹਣਾ, ਠੀਕ ਆ।
ਹਾਂਜੀ
ਵੈਸੇ ਹੁਣ ਚਵਾਈ ਦਾ ਸਮਾਂ ਹੋਇਆ ਪਿਆ, ਭਾਂਡਾ ਭੁੰਡਾ ਜਿਹੜਾ ਦੋਸਤੋ ਤੁਸੀਂ ਵੇਖ ਸਕਦੇ ਜੇ ਵੀ ਭਰਿਆ ਆ, ਠੀਕ ਆ। ਆਹ ਦੇਖੋ, ਸੋ ਚੌਰਸ ਲੇਵਾ, ਤੇ ਸਪੇਸ ਵੰਡ ਵੇਖੋ ਜੀ।
ਠੰਡੀ ਬੜੀ ਸੰਧੂ ਸਾਹਿਬ ਮੈਂ ਭਲਾ ਬੱਚਾ ਬਣਾ ਛੱਡੋ, ਇੰਜ ਹੀ ਬੈਠੇ ਰਹੋ, ਕਰਮ ਵਾਲੀ ਇੰਨੀ ਠੰਡੀ ਆ ਤੇ ਧਾਰ ਤੇ ਪਸਮੋ।
ਲਓ ਜੀ, ਠੀਕ ਆ ਜੀ। ਸੋ ਠੰਡੀ ਧੀਰੀ ਜਿਹੜੀ ਦੋਸਤੋ ਇੱਕ ਗਾਵਾਂ ਵਾਂਗੂ ਆ, ਠੀਕ ਆ। ਤੇ ਥਣ ਲੰਬਾ, ਪਿੱਠ ਪੂੜਾ ਸੋਹਣਾ ਹੈ, ਚੌੜਾ ਪਿੱਠ ਪੂੜਾ, ਸਿੰਗਲ ਹੱਡੀ ਦੇ ਵਿੱਚ ਆ, ਲੰਬੀ ਸੋਹਣੀ ਆ, ਲੰਬਾਈ ਦੇ ਵਿੱਚ ਵੀ ਪੂਰੀ ਆ, ਕੱਦ ਵੀ ਸੋਹਣਾ। ਲਿਆ ਗਰਲਾਲ ਖੋਲ ਕੇ ਤੋਰ ਵੀਰ। ਮਗਰ ਦੇ ਕੱਟਾ ਦੋਸਤੋ ਮੇਲ ਕਾਫ ਨੂੰ ਜਨਮ ਦਿੱਤਾ। ਬਾਕੀ ਸਿੰਗੀ ਸੁੰਗੀ ਬੜੀ ਪਿਆਰੀ ਆ, ਬੈਕ ਸਾਈਡ ਤੋਂ ਥੋੜਾ ਜਿਹਾ ਗੁਲਾਈ ਦੇ ਵਿੱਚ ਸਿੰਗ ਆ ਪੂਰਾ। ਭਰਾ ਭਰੂ ਗਰਲਾਲ ਐਨ ਓਕੇ ਰਿਪੋਰਟ
ਮੈਂ ਨਾ ਸੰਧੂ ਸਾਹਿਬ ਭੈਣ ਭਰਾ ਜਿੰਨੇ ਆਉਣਾ ਦੋ ਡੰਗ ਚੋਵੇ, ਜਿੰਨੇ ਆਨਲਾਈਨ ਮੰਗਾਉਣੀ ਆਪਾਂ ਘਰੇ ਜਾ ਕੇ ਚਵਾ ਕੇ ਰੁਪਈਏ ਫੇਰ ਲਿਆਵਾਂਗੇ, ਕੋਈ ਗੱਲ ਨਹੀਂ।
ਆ ਬਿਲ ਹੈ ਵੀ ਬਿਲਕੁਲ ਇੱਕ ਰੰਗ ਕਾਲੀ ਹਨਾ।
ਸੰਧੂ ਸਾਹਿਬ ਪੂਛ ਤੱਕ ਹੀ ਕਰਮ ਵਾਲੀ।
ਲਓ ਜੀ, ਸੋ ਜੈਡ ਬਲੈਕ ਹੀ ਆ, ਠੀਕ ਆ ਜੀ। ਵੇਖੋ ਤੁਸੀਂ ਇੱਕ ਰੰਗ ਆ ਬਿਲਕੁਲ ਬਲੈਕ, ਠੀਕ ਆ ਜੀ, ਠੀਕ ਆ ਜੀ। ਤੇ ਪੁੱਠੇ ਪਾਠੇ ਤੋਂ ਦੋਸਤੋ ਸੋਹਣੀ ਆ, ਠੀਕ ਆ ਜੀ। ਚੜਾਈ ਦੇ ਵਿੱਚ ਪਿੱਠ ਪੁੜਾ ਤੇ ਕੱਦ ਸੋਹਣਾ ਹੈ ਮੈਂ ਇਹਦਾ, ਠੀਕ ਆ ਜੀ। ਥੱਲਿਓਂ ਵੀ ਬਣੀ ਥਣੀ ਪੂਰੀ ਪਈ ਆ। ਸੋ ਚੋਣ ਚਾਣ ਇੱਕ ਨੰਬਰ ਆ। ਉਹ ਮੇਰਾ ਵੀਰ ਕੋਈ ਵੀ ਆਉਂਦਾ ਆਪਣੀ ਤਸੱਲੀ ਤੁਸੀਂ ਕਰ ਹੀ ਲੈਣੀ ਆ, ਠੀਕ ਆ। ਮਗਰ ਕੱਟਾ ਮੇਲ ਕਾਫ ਆ, ਠੀਕ ਆ ਜੀ।
ਹਾਂਜੀ
ਸੋਹਣਾ ਭਾਂਡਾ ਭੁੰਡਾ ਵਿਖਾ ਲਾ ਹਨਾ।
ਸੰਧੂ ਸਾਹਿਬ ਖੁੱਲਾ ਡੁੱਲਾ ਹੀ 10 ਕਿਲੋ ਦੁੱਧ ਹੋਊਗਾ। ਅਜੇ ਚੌਥੇ ਪੰਜਵੇਂ ਦਿਨ ਦੀ ਸੂਈ ਆ, ਮੈਂ ਇਹ ਨਹੀਂ ਕਹਿਣਾ ਇਹਨੇ 18-19 ਕਿਲੋ ਦੇਣਾ, ਐਵੇਂ ਆਪਾਂ ਕੱਦ ਕਾਠ ਵੱਡਾ ਕਹਿ ਕੇ ਕਹੀ ਜਾਈਏ, ਉਹ ਗੱਲ ਦਾ ਮਜ਼ਾ ਨਹੀਂ। ਦੁੱਧ 13-14 ਕਿਲੋ ਸੰਧੂ ਸਾਹਿਬ ਠੰਡਾ ਮੈਂ ਦਊਗੀ।
ਆ ਨਹੀਂ ਨਹੀਂ, ਉਹ ਤਾਂ ਦੁੱਧ ਦਾ ਚਲੋ ਸੇਵਾ ਦਾ, ਦੁੱਧ ਸੇਵਾ ਦਾ ਫਿਲਹਾਲ ਜਿੰਨਾ ਆਪਾਂ ਅੱਜ ਚਵਾ ਦਾਂਗੇ ਉਹ ਚਲੋ 9 10 10 ਦੇ ਘਰ ਦੇ ਵਿੱਚ।
ਹਾਂਜੀ ਮੈਂ ਨਾ ਸੰਧੂ ਸਾਹਿਬ ਇੰਨਾ ਆਪਾਂ ਚਵਾ ਦਾਂਗੇ ਆਪਦੇ ਘਰੋਂ, ਦੋ ਡੰਗ ਕੋਈ ਚੋਗੇ ਖੜੇ ਭੈਣ ਭਰਾ।
ਗਰਲਾਲ ਕੀ ਮੁੱਲ ਕੀ ਕਰਨਾ ਵੀਰ ਲੈਣ ਦੇਣਾ?
ਸੰਧੂ ਸਾਹਿਬ ਚਲੋ ਏਡੀਆਂ ਮਈਆਂ ਦਾ ਹਰ ਕੋਈ ਭੈਣ ਭਰਾ ਆਪਦੀ ਸਮਝ ਲੈਂਦਾ ਜੀ, ਕੋਈ ਸਵਾ ਵੀ ਕਰਦਾ, ਕੋਈ ਇੱਕ ਵੀ ਕਰਦਾ।
ਹਾਂ
ਮੁੱਲ ਕਰਦੇ ਆ ਇਹਦਾ ਆਪਾਂ ਜੈਸ ਨੂੰ ਜਿਹੜਾ 95,000 ਲੈ ਦੇ 90,000 ਦੀ ਝੋਟੀ ਦੇਵਾਂਗੇ ਆਪਾਂ।
ਹਾਂ, 90 ਦੀ।
ਹਾਂਜੀ ਜੀ।
ਲਓ ਜੀ, 90,000 ਦੀ ਦੋਸਤੋ ਇਹ ਵੀਰ ਗਰਲਾਲ ਆਂਦਾ ਵੀ ਆਪਾਂ ਦਵਾਂਗੇ 90 ਦੀ। ਮਗਰ ਕੱਟਾ ਮੇਲ ਕਾਫ ਆ, ਬਿਲਕੁਲ ਕੂਲਾ ਬੱਚਾ, ਠੀਕ ਆ ਜੀ। ਪੰਜਾਂ ਚੌਂ ਚੌਂ ਪੰਜਾਂ ਦਿਨਾਂ ਦਾ ਜਿਹੜਾ ਸੂਆ ਸਮੇਂ ਨੂੰ ਹੋਇਆ, ਠੀਕ ਆ। ਤੇ ਆਹ ਥਣਾਂ ਦੀ ਹੈਗੀ ਜੇ ਉਲਟ ਬਹਿਣੀ ਵਾਲੀ ਸਾਈਡ ਤੋਂ ਤੁਹਾਨੂੰ ਦਿਖਾ ਦਿੰਦੇ ਆ। ਆਹ ਬੈਕ ਸਾਈਡ ਤੋਂ ਤੁਸੀਂ ਵੇਖ ਲਿਆ ਲੇਵਾ, ਠੀਕ ਆ ਜੀ। ਸੋ ਬੰਤਰ ਬੁੰਤਰ ਲੇਵੇ ਦੀ ਬਿਲਕੁਲ ਵਿਖਾ ਲਾ, ਪੱਧਰ ਇੱਕ ਸਾਰ, ਠੀਕ ਆ ਜੀ, ਪੱਧਰ ਲੇਵਾ। ਲੈ ਵੀ ਗਰਲਾਲ ਵੀਰੇ, ਸੈਕਿੰਡ ਨੰਬਰ ਤੇ ਆਪਣੇ ਕੋਲ ਇੱਧਰ ਆ ਗਈ ਆ ਇੱਕ ਕਰਾਸ ਅੰਗ ਦੇ ਵਿੱਚ ਸਾਹੀਵਾਲ।
ਹਾਂਜੀ ਹਾਂਜੀ ਸੰਧੂ ਸਾਹਿਬ।
ਸੋ ਜ਼ਿਆਦਾਤਰ ਪੱਖ ਦੋਸਤੋ ਸਾਹੀਵਾਲ ਦਾ, ਠੀਕ ਆ ਜੀ, ਪਰ ਵਿੱਚ ਕ੍ਰਾਸ ਆ, ਲੰਬਾ ਧੁੰਨ, ਝਾਲਰ ਝੁੱਲਰ, ਗਲ ਕੰਬਲ ਕਾਫੀ ਹੈਵੀ ਆ, ਠੀਕ ਆ। ਤੇ ਅਡਰ ਜਿਹੜਾ ਤੁਸੀਂ ਵੇਖੋ, ਭਾਂਡਾ ਭੁੰਡਾ ਵੇਖੋ, ਬਹੁਤ ਸੋਹਣਾ ਬਖਾਲਾ,
ਸੰਧੂ ਸਾਹਿਬ ਠੰਡੀ ਠੁੰਡੀ ਫਿਰ ਰੱਜ ਕੇ।
ਪੰਡਾ ਪਾਈ ਖੜੀ ਕਰਮਾਂ ਵਾਲੀ ਅੱਜ। ਆਹ ਦੇਖੋ।
ਠੀਕ ਆ।
ਹਾਂਜੀ।
ਤੇ ਗੁਰਲਾਲ ਬਾਈ, ਇਹਦਾ ਸੂਆ ਕਿੰਨਵਾਂ ਫਿਰ?
ਇਹ ਸੰਧੂ ਸਾਹਿਬ ਤੀਜਾ ਸੂਆ ਐਰਕੀ ਸੂਣੀ ਆ।
ਤੀਜਾ।
ਹਾਂਜੀ, ਦੂਜੇ ਸੂਏ ਕਰਮਾਂ ਵਾਲੀ ਨੇ 20 ਕਿਲੋ ਤੋਂ ਪਲੱਸ ਦੁੱਧ ਬਣਾਇਆ ਵਾ। ਇਹ ਨਹੀਂ ਵੀ ਆਪਾਂ ਕਹਿ ਹੀ ਦੇਣਾ ਵਾ, ਜੇ ਆਪਣੇ ਕੋਈ ਭੈਣ ਭਰਾ ਚਲੋ ਸੂਈ ਦਾ ਸੌਦਾ ਕਰੂਗਾ, ਫਿਰ ਮੁੱਲ ਹੋਰ ਹੋਣਗੇ ਤੇ ਆਪਾਂ ਚਵਾ ਕੇ ਦਵਾਂਗੇ ਆਪਣੇ ਘਰੋਂ।
ਠੀਕ ਹੈ ਜੀ।
ਹਾਂਜੀ, ਗੱਬਨ ਦੀ ਇਹਦੀ ਭਾਰ ਪਿੱਛੇ ਦੀ ਥਣਾਂ ਦੀ ਫੁੱਲ ਗਾਰੰਟੀ ਹੋਊਗੀ। ਭੈਣ ਭਰਾ ਕੋਈ ਆਨਲਾਈਨ ਮੰਗਾ ਕੇ ਤੇ ਆਪਾਂ ਨੂੰ ਫੇਰ ਰੁਪਈਏ ਦਵੇ ਤਸੱਲੀ ਕਰਕੇ ਆਪਦੀ।
ਠੀਕ ਹੈ ਜੀ।
ਜੀ।
ਬਰਾਬਰੂ ਇੱਕੋ ਜਿਹਾ ਨੀਰਾ
ਮੈਂ ਨਾ ਸੰਧੂ ਸਾਹਿਬ ਫਿਕਰ ਕਰਨ ਦੀ ਲੋੜ ਹੀ ਨਹੀਂ ਕੋਈ ਤੇ।
ਲਓ ਜੀ, ਜਿੱਦਾਂ ਮਰਜ਼ੀ ਦੋਸਤੋ ਤਸੱਲੀ ਕਰੀ ਚੱਲਿਆ ਜੇ। ਕੋਈ ਵੀਰ ਇਹ ਨਾ ਆਖੇ ਵੀ ਗਰਮ ਸ਼ਰਤ ਆ, ਤਾਂ ਵਾਰ-ਵਾਰ ਜਿਹੜਾ ਹੱਥ ਉੱਤੇ ਲਾ ਕੇ ਗੁਰਲਾਲ ਬਾਈ ਤੁਹਾਨੂੰ ਦਿਖਾ ਰਿਹਾ।
ਹਾਂਜੀ ਹਾਂਜੀ।
ਕਿਸੇ ਪਾਸੇ ਕੋਈ ਗਰਮ ਸ਼ਰਤ ਨਹੀਂ ਗੀ, ਆਪਣੀ ਤਸੱਲੀ ਤੁਸੀਂ ਵੀ ਕਰ ਲਿਓ, ਠੀਕ ਆ ਜੀ। ਜਿੱਦਾਂ ਮਰਜ਼ੀ ਬੈਠ ਕੇ ਕੋਈ ਲੇਡੀ ਚਵਾਈ ਕਰ ਸਕਦੀ ਆ, ਕੋਈ ਭਰਾ ਚਵਾਈ ਕਰ ਸਕਦਾ, ਬੱਚਾ ਬਹਿ ਕੇ ਚਵਾਈ ਕਰ ਸਕਦਾ, ਠੀਕ ਆ। ਤੋ ਪਲੀ ਸੰਭੀ ਆ, ਕੱਦ ਵੱਡਾ, ਠੀਕ ਆ ਜੀ, ਕੱਦ ਵੱਡਾ, ਢਾਂਚਾ ਢੂੰਚਾ ਤੁਸੀਂ ਇਸ ਵੈੜ ਦਾ ਚੈੱਕ ਕਰੋ। ਸੋਹਣੀ ਚੌੜੇ ਪਿੱਠ ਪੁੜੇ ਦੇ ਵਿੱਚ ਆ ਤੇ ਬਣੀ ਥਣੀ ਪੂਰੀ ਮੁਕੰਮਲ ਤੌਰ ਤੇ ਆ। ਦਿਨ ਲੈ ਜੇ ਤੇ ਦੋ ਲੈ ਜੇ, ਚਾਰ ਲੈ ਜੇ, ਪੰਜ ਲੈ ਜੇ, ਠੀਕ ਆ ਜੀ। ਸਫ਼ਰ 'ਚ ਜਾਂਦੇ ਹੋ ਸਕਦਾ ਪਸ਼ੂ 2 ਦਿਨ ਕੱਢ ਕੇ ਵੀ ਸੂਪੇ ਤੇ ਥੱਲਿਓਂ ਪੂਰੀ ਤਿਆਰੀ ਤੇ ਆ, ਠੀਕ ਆ। ਜਿੱਡਾ ਕਿ ਸਾਹੀਵਾਲ ਵੈੜ ਨੂੰ ਇੱਕ ਹਵਾਨਾ ਜਿਹੜਾ ਦੋਸਤੋ ਤਿਆਰ ਕਰਨਾ ਚਾਹੀਦਾ, ਉਹਨਾਂ ਕਰਮਾਂ ਵਾਲੀ ਨੇ ਬਿਲਕੁਲ ਤਿਆਰੀ ਕਰੀ ਬੈਠੀ ਹੈ, ਠੀਕ ਹੈ ਜੀ।
ਇਹ ਸੰਧੂ ਸਾਹਿਬ ਰਾਤ ਦੀ ਲੈਂਦੀ ਆ, ਚਲੋ ਉਹ ਪੱਠੇ ਹਰਿਆ ਪਾਉਂਦੇ ਸੀ ਨਿਰਾ ਆਪਣੇ, ਫਿਰ ਚਾਰ ਵਾ ਤੇ ਚਾਰ ਥੋੜਾ ਜਿਹਾ ਘੱਟ ਇਹਨੇ ਮੰਨਿਆ ਜਿਹੜੀ ਗੱਲ ਵਾ। ਤਦ ਕਰਕੇ ਥੋੜਾ ਜਿਹਾ ਲੱਪਾ ਲੁੱਪਾ ਲਾਇਆ, ਉਸ ਤਰ੍ਹਾਂ ਗਾਂ ਪੂਰੀ ਵਜਨਦਾਰ ਵਾ।
ਠੀਕ ਹੈ ਜੀ।
ਹਾਂਜੀ ਹਾਂਜੀ।
ਇੱਕ ਵਾਰੀ ਗੁਰਲਾਲ ਵੀਰੇ ਥੋੜਾ ਜਿਹਾ ਵਿਖਾ ਦੀ ਫਿਰ ਪਿੱਛੋਂ।
ਲਓ ਲਓ ਸੰਧੂ।
ਠੀਕ ਹੈ ਵੀਰੇ, ਲਿਆਓ ਮੋੜ ਦੋ। ਤੇ ਪੂਰੀ ਪਰਫੈਕਟ ਆ ਦੋਸਤੋ, ਠੀਕ ਆ ਜੀ। ਵੇਖੋ ਤੁਸੀਂ, ਕਿਸੇ ਪਾਸਿਓਂ ਨਹੀਂ ਖੁੰਝੀ ਕਰਮਾਂ ਵਾਲੀ। ਤੋਰੇ ਤਾਰੇ ਤੋਂ ਵੀ ਬਿਲਕੁਲ ਲਾਜਵਾਬ, ਬਿਲਕੁਲ ਮੱਠਾ ਤੋਰਾ, ਸਲੋ ਤੋਰਾ, ਠੀਕ ਆ ਜੀ। ਤੇ ਸੀਲੀਆਂ ਸੂਲੀਆਂ ਜਿਹੜੀਆਂ ਆਪਾਂ ਤੁਹਾਨੂੰ ਦਿਖਾਈ ਦਿੱਤੀਆਂ, ਵੈਸੇ ਠੰਡੀ ਧੀਰੀ ਆ। ਸੂਣ ਤੋਂ ਬਾਅਦ ਵੀ ਜਿਹੜਾ ਦੋਸਤੋ ਇਹੋ ਜਿਹਾ ਪਸ਼ੂ ਠੰਡਾ ਧੀਰਾ ਹੀ ਨਿਕਲਣ ਦੇ ਆਸਾਰ ਹੁੰਦੇ ਆ, ਠੀਕ ਆ। ਮੁੱਠੀ ਥਣ ਆ, ਰੁਗ ਰੁਗ ਦਾ ਥਣ ਕਰਮ ਵਾਲੀ।
ਸੰਧੂ ਸਾਹਿਬ ਬਿਨਾਂ ਵੰਗੇ ਤੋਂ ਚੋਂਦੇ ਰਹੇ ਆ, ਕੋਈ ਇਹ ਨਹੀਂ ਵੀ ਜਾਂ ਵੰਗਾ ਪਾਉਣਾ ਜਾਂ ਕਿਸ ਤਰ੍ਹਾਂ, ਉਹ ਕੰਮ ਨਹੀਂ ਹੈਗਾ ਇਹਦਾ।
ਚਲੋ ਉਹ ਤਾਂ ਪਿੱਛੋਂ ਜੋ ਆਪਾਂ ਨੂੰ ਦੱਸ ਦਿੱਤਾ ਉਸ ਅਕੋਰਡਿੰਗ ਆਪਾਂ ਅੱਗੇ ਕਹਿ ਰਹੇ।
ਹਾਂਜੀ ਹਾਂਜੀ। ਬਾਕੀ ਠੰਡੀ ਆ ਸੰਧੂ ਸਾਹਿਬ, ਚਲੋ ਆਪਾਂ ਨੂੰ ਵੀ ਦੀਂਹਦਾ ਵੀ ਚਲੋ ਮਹਾਰਾਜ ਦੀ ਮਿਹਰ ਨਾਲ ਠੰਡੀ ਆ, ਕੋਈ ਇਹੋ ਜਿਹੀ ਗੱਲ ਨਹੀਂ ਆ।
ਚੰਗੀ ਗੱਲ ਆ।
ਹਾਂਜੀ ਹਾਂਜੀ।
ਹਨਾ, ਠੰਡੇ ਧੀਰੇ ਪਸ਼ੂ ਦਾ 100 ਵਾਧਾ ਵੀਰੇ।
ਜੀ ਜੀ ਜੀ।
ਲੈ ਗੁਰਲਾਲ, ਇਹਦਾ ਮੁੱਲ ਕੀ ਕਰਦਾ ਭਰਾ?
ਸੰਧੂ ਸਾਹਿਬ ਚਲੋ ਇੰਜ 20-22 ਕਿਲੋ ਵਾਲੀ ਵੱਛੀ ਦਾ ਮੁੱਲ ਤੇ ਭਲਾ 80 ਵੀ ਕਰ ਲਈਏ, 85 ਵੀ ਕਰ ਲਈਏ ਥੋੜਾ।
ਹਾਂ।
ਇਹਦਾ ਮੁੱਲ ਜੋ ਮਰਜ਼ੀ ਕਰੀਏ, ਮੁੱਲ ਕਰਾਂਗੇ 70,000। ਇਹ ਲੈ ਤੇ ਜਿਹੜੀ ਆਪਾਂ 65,000 ਦੀ ਵੱਛੀ ਦੇਣੀ ਹੈ।
65 ਦੀ।
ਹਾਂਜੀ, ਮਾਣ ਤਾਨ ਕਰਾਂਗੇ ਖੁੱਲ੍ਹੇ, ਕੋਈ ਗੱਲ ਨਹੀਂ।
ਠੀਕ ਹੈ ਜੀ।
ਹਾਂਜੀ ਹਾਂਜੀ।
ਲਓ ਵੀ 65,000 ਦੀ ਭਰਾਵੋ ਇਹ ਤੁਹਾਨੂੰ ਮਿਲ ਜੂਗੀ, ਠੀਕ ਹੈ ਜੀ। 65,000 ਦੀ ਇਹ ਯੈਸ ਨੋ ਹੋ ਜੂਗੀ। ਬਾਕੀ ਕਿਸੇ ਵੀਰ ਦੇ ਆਏ ਗਏ ਤਾਂ ਥੋੜਾ ਬਹੁਤਾ ਵਿੱਚੋਂ ਕੋਈ ਗੁੰਜਾਇਸ਼ ਆ ਮੌਕੇ ਤੇ ਮਾਣ
ਨਹੀਂ, ਕਰਾਂਗੇ ਸੰਧੂ ਸਾਹਿਬ, ਮਾਣ ਤਾਨ ਖੁੱਲ੍ਹੇ ਕਰਾਂਗੇ, ਕੋਈ ਗੱਲ ਨਹੀਂ।
ਆ ਲਓ।
ਹਾਂਜੀ।
ਲਓ ਜੀ, ਬਿਲਕੁਲ ਇੱਕ ਜਿਹੜਾ ਦੋਸਤੋ ਪੰਡਾ ਪਾਈ ਖੜੀ ਹੈ ਕਰਮਾਂ ਵਾਲੀ ਥੱਲਿਓ ਤੇ ਸੋਹਣਾ ਵਿਖਾਲਾ। ਤੇ ਚਲੋ ਅੱਗੇ ਕੋਈ ਵੀਰ ਲੈ ਜਾਵੇ, ਠੀਕ ਆ ਜੀ, ਉਹਨੂੰ ਵਾਧਾ ਕਰੇ, ਚੰਗੀ ਆ ਵੈੜ।
ਹਾਂਜੀ ਹਾਂਜੀ।
ਇੱਧਰ ਗਰਲਾਲ ਆ ਜਿਹੜੀ ਮੈਂ ਆਪਣੇ ਕੋਲ ਵੀਰੇ ਆਈ ਆ।
ਇਹ ਸੰਧੂ ਸਾਹਿਬ ਤੜਕੇ ਸੂਈ ਅੱਜ।
ਅੱਜ ਮਾਰਨਿੰਗ ਹੀ ਸੂਈ ਆ।
ਹਾਂਜੀ ਹਾਂਜੀ, ਇਹ ਪਹਿਲਾ ਸੂਆ ਸੰਧੂ ਸਾਹਿਬ ਸੂਈ ਹੈ ਜੀ।
ਆਪਣੇ ਘਰੇ ਇੱਥੇ ਹੀ ਹੈ?
ਆਪਣੇ ਘਰੇ ਸੰਧੂ ਸਾਹਿਬ, ਜੇਰ ਦੀ ਪ੍ਰੋਪਰ ਵੀਡੀਓ ਆਪਣੇ ਕਿੱਲੇ ਦੀ ਪਈ ਆ।
ਹਾਂ।
ਜਿਹੜਾ ਭੈਣ ਭਰਾ ਖਰੀਦ ਕਰੂਗਾ, ਆਪਾਂ ਜੇਰ ਜੂਰ ਆਏ ਉਹਨੂੰ ਵੀਡੀਓ ਵਿਖਾ ਕੇ ਤੇ ਫਿਰ ਮੈਂ ਦਵਾਂਗੇ।
ਹੂੰ ਹੂੰ ਹੂੰ।
ਜੀ, ਪਹਿਲਾ ਸੂਆ, ਮਗਰ ਕੱਟੀ ਆ ਸੰਧੂ ਸਾਹਿਬ।
ਠੀਕ ਹੈ ਜੀ।
ਇਹ ਰਾਤ ਕੁਝ ਤੜਕੇ 2 ਵਜੇ ਸੂਈ ਸੀ ਤੇ ਇਹਨੇ 7 ਵਜੇ 8 ਵਜੇ ਜੇਰ ਪਾਈ ਸੀ।
ਆਹ। ਠੀਕ ਹੈ ਜੀ।
ਹਾਂਜੀ, ਇਹ ਸੰਧੂ ਸਾਹਿਬ ਕੋਈ 1.5-2 ਕਿਲੋ ਚੋਈ ਹੋਊ, ਮੈਂ ਐਵੇਂ ਕਹਿੰਦਾ 5 ਕਿਲੋ ਚੋਈ, 4 ਕਿਲੋ ਚੋਈ, ਉਹ ਗੱਲ ਨਹੀਂ ਆ।
ਠੀਕ ਹੈ ਜੀ।
ਹਾਂਜੀ, ਕੱਟੀ ਦਿੱਤੀ ਆ, ਬੜੀ ਠੰਡੀ ਠੰਡੀ ਝੋਟੀ ਆ ਮਹਾਰਾਜ ਦੀ ਮਿਹਰ।
ਲਓ ਵੀ ਦੋਸਤੋ, ਸਿੰਗ ਬਿਲਕੁਲ ਛੋਟਾ, ਗਲਾਈ ਦੇ ਵਿੱਚ ਸਿੰਗ ਆ। ਅੱਗੋਂ ਝੋਟੀ ਜਿਵੇਂ ਕਹਿ ਦਿੰਦੇ ਆਪਾਂ ਵੀ ਪਤਲੀ ਹੈ ਤੇ ਬੈਕ ਸਾਈਡ ਤੋਂ ਕਰਮ ਵਾਲੀ ਪੂਰੀ ਖੁੱਲਦੀ ਜਾਂਦੀ ਆ, ਪੂਰੀ ਚੌੜੀ ਆ, ਵੱਡਾ ਕੱਦ ਆ। ਸੋ ਸਰੀਰਕ ਬਣਤਰ ਚੰਗੀ ਆ, ਵੱਡੀ ਬਣਤਰ ਆ ਤੇ ਅੱਜ ਮਾਰਨਿੰਗ ਹੀ ਸੂਈ ਆ, ਠੀਕ ਆ ਜੀ।
ਥਣ ਥੁਣ ਸੰਧੂ ਸਾਹਿਬ ਦੂਜਣਾ ਮਈਆਂ ਵਾਲਾ ਹੀ ਲੱਗਾ।
ਇਸੇ ਕਿੱਲੇ ਦੇ ਉੱਪਰ ਸੂਈ ਆ, ਜੇਜੂ ਰੁਪਈ ਦੀ ਵੀਡੀਓ ਤੁਹਾਨੂੰ ਮਿਲ ਜੂਗੀ। ਬਾਕੀ ਆਹ ਥਣ ਲੇਵਾ, ਠੀਕ ਆ ਜੀ, ਆਹ ਕਰੋ ਚੈੱਕ। ਪਹਿਲਣੀ ਆ ਨਾ ਝੋਟੀ ਇਹ?
ਪਹਿਲਣ ਪਹਿਲਣ ਸੰਧੂ ਸਾਹਿਬ।
ਲਓ ਜੀ, ਪਹਿਲਣੀ ਝੋਟੀ ਆ।
ਹਾਂਜੀ।
ਸੋ ਸੂਸਵਾ ਪਈ ਆ ਮੇਰੇ ਵੀਰੋ, ਬਾਕੀ ਜੇਜੂਰ ਪ੍ਰੋਪਰ ਪੈਕੀ ਆ ਤੇ ਥਣ ਤੁਸੀਂ ਵੇਖ ਸਕਦੇ ਜੀ, ਠੀਕ ਆ। ਥਣ ਬਹੁਤ ਵਧੀਆ, ਪੂਰਾ ਆਪਾਂ ਕਹਿ ਦਿੰਦੇ ਵੀ ਦੋਹਰਾ ਥਣ ਲੱਗਾ ਕਰਮਾਂ ਵਾਲੀ ਨੂੰ, ਠੀਕ ਆ। ਲੰਬਾ ਥਣ ਆ, ਰੁਕ ਰੁਕ ਥਣ ਆ, ਠੀਕ ਆ। ਤੇ ਆਹ ਮਗਰ ਕੱਟੀ ਆ, ਫੀਮੇਲ ਕਾਫ ਨੂੰ ਜਨਮ ਦਿੱਤਾ। ਆਹ ਬੱਚਾ ਬਿਲਕੁਲ ਗਿੱਲਾ ਨਾੜੂਆ ਬੱਚੇ ਦੇ ਨਾਲ ਆ। ਆਹ ਦੇਖੋ ਜੀ, ਠੀਕ ਹੈ ਜੀ, ਮਗਰ ਵੀ ਕੱਟੀ ਆ। ਲਿਆਓ ਗਰਲਾਲ ਵੀਰੇ, ਖੁੱਲ ਗਏ। ਸੁਬਾਹ ਚਵਾਈ ਕਿੰਨੀ ਕੁ ਕਰ ਲਈ ਸੀ?
ਲਓ ਲਓ ਸੰਧੂ ਸਾਹਿਬ। ਸੰਧੂ ਸਾਹਿਬ 1.5-2 ਕਿਲੋ ਚੋਈ, ਐਵੇਂ ਆਪਾਂ ਬੱਚਾ ਰਜਾਇਆ ਰੀਹ ਨਾਲ ਤੇ ਇੰਨੀ ਕੀ ਚੋਈ, ਐਵੇਂ ਗਲਤ ਨਹੀਂ ਆਪਾਂ ਕਹਿਣਾ ਜੀ।
ਹਾਂ, 1.5-2 ਕਿਲੋ ਚੋਗੇ, ਥਣਾ ਥੁਣਾ ਦੀਆਂ ਪੂਰੀ ਤਸੱਲੀ ਹੋ ਗਈ ਆ।
ਮੈਂ ਨਾ ਸੰਧੂ ਸਾਹਿਬ ਜਿਹੜਾ ਭੈਣ ਭਰਾ ਇਸ ਤਰ੍ਹਾਂ ਹੀ ਮੰਗਾ ਲੇ ਕੋਈ, ਆਪਾਂ ਘਰੇ ਜਾ ਕੇ ਚਵਾ ਕੇ ਰੁਪਈਏ ਲੈ ਲਾਂਗੇ, ਕੋਈ ਚੱਕਰ ਨਹੀਂ ਜੀ।
ਲਓ ਜੀ,
ਬੱਚੇ ਦਾ ਤਾਂ ਇੰਨਾ ਕਰਦੀ ਬਾਹਰ ਨਹੀਂ ਆਵੇ ਜਾਂਦੀ ਕਿਤੇ।
ਬਿਲਕੁਲ ਜੀ। ਤਾਂ ਦੋਸਤੋ ਥੋੜਾ ਤਾਜ਼ਾ ਪਸ਼ੂ ਸੂਇਆ, ਥੋੜਾ ਬੱਚੇ ਦਾ ਜ਼ਿਆਦਾ ਕਰਦਾ, ਠੀਕ ਆ ਜੀ। ਤੇ ਫਿਲਹਾਲ ਤੁਸੀਂ ਥਣਾ ਥੁਣਾ ਵਾਲੇ ਪਾਸਿਓਂ ਵੇਖ ਰਹੇ ਹੋ ਜੀ, ਬਿਲਕੁਲ ਖੂਬਸੂਰਤ ਲੇਵਾ, ਲੇਵਟੀ ਜਿੰਨੀ ਵੀ ਇਹਨੇ ਬਣਾਈ ਹੈ ਕਰਮ ਵਾਲੀ ਨੇ, ਠੀਕ ਆ ਜੀ, ਉਹ ਤੁਹਾਡੇ ਸਾਹਮਣੇ ਆ। ਮਾਰਨਿੰਗ ਕੋਈ ਕਿਲੋ 2 ਕਿਲੋ ਖੰਡ ਅਜੇ ਚਵਾਈ ਜਿਹੜੀ ਬੌਲੇ ਤੇ ਕੀਤੀ ਇਹਦੀ, ਠੀਕ ਆ ਜੀ। ਪਹਿਲੀ ਚਵਾਈ ਹੋਈ ਆ ਤੇ ਪੁੜੇ ਪਾੜੇ ਚੱਕ ਜੂਗੀ ਦਿਹਾੜੀ ਡੰਗ ਤੱਕ, ਠੀਕ ਆ ਜੀ। ਹੈ ਪਤਲੇ ਪਿੰਡੇ ਦੇ ਵਿੱਚ ਤੇ ਕੱਦ ਵੱਡਾ, ਠੀਕ ਆ ਜੀ, ਕੋਈ ਛੋਟੀ ਜਾਂ ਮਤਲਬ ਦਰਮਿਆਨੀ ਨਹੀਂ ਗੀ, ਕੱਦ ਵੱਡਾ ਤੇ ਬਾਕੀ ਸੂਸਵਾ ਦੇ ਵਿੱਚ ਆ ਜੀ, ਠੀਕ ਆ ਜੀ।
ਸੰਧੂ ਸਾਹਿਬ ਦੰਦੋਂ ਛਿੱਗੀ ਹੈ ਜੀ।
6 ਦੰਦ ਆ।
ਹਾਂਜੀ।
ਲੈ ਗਰਲਾਲ, ਦਾ ਮੁੱਲ ਫਿਰ ਕੀ ਕੀਤਾ ਵੀਰ?
ਇਹ ਮੁੱਲ ਸੰਧੂ ਸਾਹਿਬ ਚਲੋ ਜਿਵੇਂ ਕੱਟੀ ਹੈ ਜੇ ਪਹਿਲਾਂ ਨੂੰ ਮਹਾਰਾਜ ਮੇਰੇ ਨਾਲ ਚਾਰ ਸੂਏ ਪੀਣ ਵਾਲੀ ਆ।
ਹਾਂਜੀ।
ਮੁੱਲ ਇਹਦਾ ਕੋਈ 75 ਨਹੀਂ, ਕੋਈ 80 ਨਹੀਂ।
ਹਾਂਜੀ।
ਮੁੱਲ ਜੋ ਮਰਜ਼ੀ ਕਰੀਏ ਤਾਂ 70,000 ਚੋਂ ਖੁੱਲੇ ਮਾਨਤਾਨ ਕਰਾਂਗੇ ਆਪਾਂ।
70,000 ਚੋਂ।
ਖੁੱਲੇ ਹੀ ਸੰਧੂ ਸਾਹਿਬ, ਕੋਈ ਇਹ ਨਹੀਂ ਵੀ 100 200 ਛੋੜ ਨਹੀਂ, ਖੁੱਲੇ ਮਾਨਤਾਨ ਕਰਾਂਗੇ।
ਲਓ ਜੀ।
ਹਾਂਜੀ।
70,000 ਦੇ ਵਿੱਚੋਂ ਦੋਸਤੋ ਖੁੱਲਾ ਮਾਨਤਾਨ ਹੋ ਜਾਊਗਾ, ਠੀਕ ਆ ਜੀ। ਮਗਰ ਕੱਟੀ ਆ, ਸੋ ਕੋਈ ਵੀਰ ਉਹ ਵੀ ਸ਼ੌਂਕ ਨਾਲ ਅੱਗੇ ਸਾਂਭ ਲੈਂਦਾ, ਤਿਆਰ ਕਰ ਲੈਂਦਾ, ਠੀਕ ਆ। ਆ ਬੱਚਾ ਮਗਰ ਅਜੇ ਥੋੜਾ ਬਹੁਤਾ ਖਲੋਣਾ ਖਲਾਣਾ ਹੀ ਉਹਨੂੰ ਆਉਂਦਾ, ਠੀਕ ਆ ਜੀ। ਅੱਜ ਮਾਰਨਿੰਗ ਸੂਈ ਆ ਤੇ ਜੇਰ ਜੂਰ ਪ੍ਰੋਪਰ ਪੈ ਗਈ ਆ। ਸੋ ਚੋਣ ਚਾਣ ਚੰਗੀ ਨਿਕਲੀ ਆ। ਸੂਏ ਪਸ਼ੂ ਦਾ ਦੋਸਤੋ ਬੜਾ ਵਾਧਾ ਹੁੰਦਾ, ਕੋਈ ਵੀਰ ਇੱਥੇ ਆਣ ਕੇ ਆਪਣੀ ਇੱਕ ਟਾਈਮ ਦੋ ਟਾਈਮ ਚੋ ਕੇ ਤਸੱਲੀ ਕਰ ਸਕਦਾ। ਸੋ ਚੰਗੀ ਆ, ਢਾਂਚੇ ਢੂੰਚੇ ਦੀ ਵੱਡੀ ਆ। ਇਹ ਗਰਲਾਲ ਵੀਰੇ ਆਪਣੇ ਕੋਲ ਨਗ ਨੇ ਟੋਟਲ?
ਹਾਂਜੀ ਸੰਧੂ ਸਾਹਿਬ, ਇਹੋ ਤਿੰਨ ਹੀ ਨਗ ਆ ਜੀ।
ਤੇ ਨੰਬਰ ਇੱਕ ਕਰ ਦਈਏ ਸਾਂਝੇ ਆਪਣੇ।
ਨੰਬਰ ਸੰਧੂ ਸਾਹਿਬ 8217282497, ਦੂਜਾ ਨੰਬਰ 8289016207।
ਠੀਕ ਆ ਜੀ।
ਹਾਂਜੀ।
ਲਓ ਜੀ, ਥੋੜਾ ਜਿਹਾ ਗਰਲਾਲ ਹਿਲਾਇਓ ਮਾੜਾ ਜਿਹਾ। ਬਾਕੀ ਦੋਸਤੋ ਇਹ ਅੱਜ ਨਗ ਸੀਗਾ ਵੀਰ ਗਰਲਾਲ ਦੇ ਕਿੱਲੇ ਦੇ ਉੱਪਰ, ਠੀਕ ਆ ਜੀ, ਚਾਰ, ਸੌਰੀ ਤਿੰਨ, ਜਿਨ੍ਹਾਂ ਦੇ ਵਿੱਚੋਂ ਦੋ ਝੋਟੀਆਂ ਤੁਹਾਨੂੰ ਦਿਖਾਤੀਆਂ ਨੇ, ਇੱਕ ਵੈੜ ਦਿਖਾਤੀ ਹੈ, ਠੀਕ ਹੈ। ਸਾਹੀਵਾਲ ਅੰਗ ਦੇ ਵਿੱਚ ਇਹ ਪਸ਼ੂ ਆ, ਦੋਨੋਂ ਸੂਏ ਸਵਾਏ ਪਸ਼ੂ ਆ ਤੇ ਇੱਕ ਵੈੜ ਗੱਭਣ ਆ ਤਿਆਰੀ ਵਾਲੀ, ਠੀਕ ਆ। ਸੋ ਐਨੀਮਲ ਜਿਹੜੇ ਆ ਪਸ਼ੂ ਆ ਦੋਸਤੋ ਇਸ ਕਿੱਲੇ ਦੇ ਉੱਪਰ ਆਉਂਦੇ ਰਹਿੰਦੇ ਆ, ਡੇਲੀ ਰੂਟੀਨ ਦੇ ਵਿੱਚ ਕੰਮ ਆ। ਸੋ ਪੁਰਾਣਾ ਮਾਲ ਜਿਹੜਾ ਸੇਲ ਹੋ ਜਾਂਦਾ ਦੋਸਤੋ, ਨਵਾਂ ਮਾਲ ਕੋਈ ਦੋ ਚਾਰ ਨਗ ਲੈ ਖੜੇ ਹੁੰਦੇ ਆ, ਠੀਕ ਆ ਜੀ, ਉਹ ਪਸ਼ੂ ਫੇਰ ਅੱਗੇ ਆ ਜਾਂਦੇ ਆ ਤੇ ਡੇਲੀ ਰੂਟੀਨ ਦੇ ਵਿੱਚ ਕੰਮ ਕਰਦਾ ਗਰਲਾਲ। ਇੱਥੇ ਆਣ ਕੇ ਚੋ ਕੇ ਪਸਮਾ ਕੇ ਆਪਣੀ ਤਸੱਲੀ ਤੁਸੀਂ ਕਰ ਲਿਓ, ਠੀਕ ਆ। ਤੇ ਫਿਲਹਾਲ ਦੋਸਤੋ ਅੱਜ ਇਸ ਕਵਰੇਜ ਵਿੱਚ ਇੰਨਾ ਸੀਗਾ, ਮਿਲਦੇ ਆ ਇੱਕ ਨਵੀਂ ਅਪਡੇਟ ਦੇ ਨਾਲ। ਸਾਰੇ ਵੀਰਾਂ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਸੰਧੂ ਸਾਹਿਬ ਜੀ।
ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ।